Hello everyone, welcome back to my channel. I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਪੰਜਾਬੀ ਦੀ ਆਪਾਂ ਲਾਸਟ ਵੀਡੀਓ ਦੇ ਵਿੱਚ ਆਪਣਾ ਟੌਪਿਕ ਸਟਾਰਟ ਕੀਤਾ ਸੀਗਾ ਧੁਨੀ ਅਤੇ ਧੁਨੀ ਵਿਗਿਆਨ। ਲਾਸਟ ਵੀਡੀਓ ਦੇ ਵਿੱਚ ਆਪਾਂ ਉਹਦੀ ਇੰਟਰੋਡਕਸ਼ਨ ਦੇਖ ਲਈ ਸੀ ਤੇ ਤਿੰਨ ਤਰ੍ਹਾਂ ਦੇ ਧੁਨੀ ਵਿਗਿਆਨਾਂ ਬਾਰੇ ਜਾਣ ਲਿਆ ਸੀ, ਤੇ ਅੱਗੇ ਆਪਾਂ ਜਿਹੜਾ ਉਚਾਰਨੀ ਧੁਨੀ ਵਿਗਿਆਨ ਹੈ ਉਹਦੀਆਂ ਤਿੰਨ ਸ਼ਾਖਾਵਾਂ ਬਾਰੇ ਪੜ੍ਹਿਆ ਸੀਗਾ ਵੀ ਜਿਹੜੇ ਤਿੰਨ ਧੁਨੀਆਂ ਨੇ ਉਹਨਾਂ ਦਾ ਜਿਹੜਾ ਸੰਬੰਧ ਹੁੰਦਾ ਉਹਦਾ ਆਪਾਂ ਅਧਿਐਨ ਕਰਦੇ ਹਾਂ ਉਚਾਰਨ ਧੁਨੀ ਵਿਗਿਆਨ ਦੇ ਵਿੱਚ। ਤਾਂ ਇਹਦੇ ਵਿੱਚ ਆਪਾਂ ਉਚਾਰਨ ਪ੍ਰਕਿਰਿਆ ਬਾਰੇ ਸਿੱਖਣਾ ਹੁੰਦਾ ਹੈ ਜਾਂ ਸਮਝਣਾ ਹੁੰਦਾ ਹੈ। ਇਹਦੇ ਵਿੱਚ ਆਪਣੇ ਕੋਲੇ ਤਿੰਨ ਚੀਜ਼ਾਂ ਆ ਜਾਂਦੀਆਂ ਨੇ: ਸਾਹ ਪ੍ਰਣਾਲੀ, ਧੁਨੀ ਪ੍ਰਣਾਲੀ ਅਤੇ ਉਚਾਰਨ ਪ੍ਰਣਾਲੀ। ਲਾਸਟ ਵੀਡੀਓ ਦੇ ਵਿੱਚ ਆਪਾਂ ਇਹ ਤਾਂ ਸਮਝ ਲਿਆ ਸੀ ਵੀ ਫੇਫੜਿਆਂ ਤੋਂ ਲੈ ਕੇ ਜਿਹੜੇ ਬੁੱਲਾਂ ਦਰਮਿਆਨ ਸਾਰੀ ਉਚਾਰਨ ਪ੍ਰਕਿਰਿਆ ਹੁੰਦੀ ਹੈ, ਉਹਦਾ ਜਿਹੜਾ ਅਧਿਐਨ ਕੀਤਾ ਜਾਂਦਾ ਹੈ ਉਹ ਉਚਾਰਨੀ ਜਾਂ ਉਚਾਰਨ ਧੁਨੀ ਵਿਗਿਆਨ ਕਰਦਾ ਹੈਗਾ। ਹੁਣ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸਾਹ ਪ੍ਰਣਾਲੀ, ਧੁਨੀ ਪ੍ਰਣਾਲੀ ਅਤੇ ਉਚਾਰਨ ਪ੍ਰਣਾਲੀ, ਇਹਨਾਂ ਤਿੰਨਾਂ ਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਸਮਝਾਂਗੇ। ਤਾਂ ਇਹਦੇ ਵਿੱਚ ਪਹਿਲੀ ਹੈਗੀ ਆਪਣੇ ਕੋਲੇ ਸਾਹ ਪ੍ਰਣਾਲੀ। ਇਸ ਵਿੱਚ ਫੇਫੜਿਆਂ ਦੀ ਗਤੀਵਿਧੀ ਦਾ ਜ਼ਿਕਰ ਹੁੰਦਾ ਹੈ। ਤਾਂ ਸਾਹ ਪ੍ਰਣਾਲੀ ਹੈ ਤਾਂ ਇਹਦੇ ਵਿੱਚ ਫੇਫੜਿਆਂ ਦੀ ਗਤੀਵਿਧੀ ਦਾ ਜ਼ਿਕਰ ਹੋਊਗਾ। ਫੇਫੜੇ, ਪੱਠੇ ਅਤੇ ਸਾਹ ਨਾਲੀ ਇਸ ਸਾਹ ਪ੍ਰਣਾਲੀ ਨਾਲ ਸੰਬੰਧ ਰੱਖਦੇ ਹਨ। ਇਹ ਜਿਹੜੇ ਨਾਮ ਨੇ, ਮਤਲਬ ਇਹ ਆਪਾਂ ਧਿਆਨ 'ਚ ਰੱਖਣੇ ਨੇ ਵੀ ਕਿਹੜੇ ਕਿਹੜੇ ਪਾਰਟ ਨੇ ਜਿਹੜੇ ਇੱਥੇ ਇੰਪੋਰਟੈਂਟ ਉਹਨਾਂ ਦਾ ਰੋਲ ਹੁੰਦਾ। ਫੇਫੜੇ, ਪੱਠੇ ਅਤੇ ਸਾਹ ਨਾਲੀ। ਇਸ ਤੋਂ ਅੱਗੇ ਹੈਗਾ, ਇਸ ਨੂੰ ਪੌਣ ਧਾਰਾ ਵਿਧੀ ਵੀ ਕਿਹਾ ਜਾਂਦਾ ਹੈ। ਇਹ ਜਿਹੜੀ ਵਿਧੀ ਹੈ, ਸਾਹ ਪ੍ਰਣਾਲੀ ਹੈ, ਇਹਦੇ ਵਿੱਚ ਜਿਹੜੇ ਆਪਣੇ ਆ ਤਿੰਨ ਅੰਗ ਨੇ ਜਿਹੜੇ ਕੰਮ ਕਰਦੇ ਨੇ, ਇਹਨੂੰ ਆਪਾਂ ਪੌਣ ਧਾਰਾ ਵਿਧੀ ਵੀ ਕਹਿੰਦੇ ਹਾਂ। ਪੌਣ ਧਾਰਾ ਵਿਧੀ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਅੰਦਰਵਰਤੀ ਅਤੇ ਇੱਕ ਬਾਹਰਵਰਤੀ। ਜ਼ਿਆਦਾਤਰ ਭਾਸ਼ਾਵਾਂ ਵਿੱਚ ਧੁਨੀਆਂ ਫੇਫੜਿਆਂ ਵਿੱਚੋਂ ਹਵਾ ਦੇ ਬਾਹਰ ਨਿਕਲਣ ਨਾਲ ਉਚਾਰੀਆਂ ਜਾਂਦੀਆਂ ਨੇ। ਮਤਲਬ ਫੇਫੜਿਆਂ 'ਚੋਂ ਜਦੋਂ ਹਵਾ ਬਾਹਰ ਆਉਂਦੀ ਹੈ ਫੇਰ ਹੀ ਆਪਣੀਆਂ ਜਿਹੜੀਆਂ ਧੁਨੀਆਂ ਨੇ ਉਹ ਉਚਾਰੀਆਂ ਜਾਂਦੀਆਂ ਨੇ। ਮਤਲਬ ਇਹ ਕੀ ਹੈ, ਇਹ ਬਾਹਰਵਰਤੀ ਪੌਣ ਧਾਰਾ ਵਿਧੀਆਂ ਹੁੰਦੀਆਂ ਨੇ, ਜਿਹਦੇ ਵਿੱਚ ਆਪਣੀ ਜਿਹੜੀ ਫੇਫੜਿਆਂ ਵਿੱਚੋਂ ਹਵਾ ਹੈ ਬਾਹਰ ਆਉਂਦੀ ਹੈ, ਫੇਰ ਜਿਹੜੀਆਂ ਧੁਨੀਆਂ ਨੇ ਉਹ ਉਚਾਰੀਆਂ ਜਾਂਦੀਆਂ ਨੇ। ਅੱਗੇ ਹੈਗਾ ਆਪਣੇ ਕੋਲੇ ਧੁਨੀ ਪ੍ਰਣਾਲੀ। ਇਸ ਵਿੱਚ ਕੰਠ ਪਠਾਰ, ਨਾਦ ਤੰਤਰੀਆਂ, ਰਗਾਂ ਸਹਾਈ ਹੁੰਦੀਆਂ ਹਨ। ਇਹਦੇ ਵਿੱਚ ਆਹ ਤਿੰਨ ਜਿਹੜੇ ਅੰਗ ਨੇ ਇਹ ਸਹਾਈ ਹੁੰਦੇ ਨੇ। ਇਹ ਵੀ ਆਪਾਂ ਇੰਪੋਰਟੈਂਟ ਨਾਮ ਯਾਦ ਰੱਖਣੇ ਨੇ, ਕੰਠ ਪਠਾਰ, ਨਾਦ ਤੰਤਰੀਆਂ ਤੇ ਰਗਾਂ, ਇਹ ਸਾਰੇ ਸਹਾਈ ਹੁੰਦੇ ਨੇ ਧੁਨੀ ਪ੍ਰਣਾਲੀ ਦੇ ਵਿੱਚ। ਫੇਫੜਿਆਂ ਵਿੱਚੋਂ ਨਿਕਲਣ ਵਾਲੀ ਹਵਾ ਨਾਗ ਤੰਤਰੀਆਂ ਦੇ ਵਿੱਚ ਦੀ ਲੰਘ ਕੇ ਧੁਨੀਆਂ ਪੈਦਾ ਕਰਦੀ ਹੈ। ਹਵਾ ਇਹਨਾਂ ਨਾਦ ਤੰਤਰੀਆਂ ਵਿੱਚੋਂ ਬੇਰੋਕ, ਬਿਨਾਂ ਰਗੜ ਖਾਏ ਬਾਹਰ ਨਿਕਲ ਜਾਂਦੀ ਹੈ ਤਾਂ ਅਘੋਸ਼ ਧੁਨੀਆਂ ਦਾ ਉਚਾਰਨ ਹੁੰਦਾ ਹੈ। ਜਦੋਂ ਨਾਦ ਤੰਤਰੀਆਂ ਵਿਚਲਾ ਰਾਹ ਥੋੜ੍ਹਾ ਜਿਹਾ ਤੰਗ ਹੁੰਦਾ ਹੈ ਤੇ ਹਵਾ ਉਹਨਾਂ ਦੇ ਵਿੱਚ ਦੀ ਲੰਘਦੀ ਆਉਂਦੀ ਹੈ, ਤਾਂ ਇੱਕ ਕੰਪਨ ਕਿਰਿਆ ਪੈਦਾ ਹੁੰਦੀ ਹੈ, ਮਤਲਬ ਇੱਕ ਕੰਬਣ ਦਾ ਭਾਵ ਜਿਹਾ ਪੈਦਾ ਹੁੰਦਾ ਹੈ, ਤਾਂ ਭਾਵ ਫੇਫੜਿਆਂ ਵਿੱਚ ਹਵਾ ਸੰਘਰਸ਼ ਕਰਦੀ ਬਾਹਰ ਆਉਂਦੀ ਹੈ। ਤਾਂ ਇਸ ਸਮੇਂ ਜਿਹੜੀਆਂ ਧੁਨੀਆਂ ਉਚਾਰੀਆਂ ਜਾਂਦੀਆਂ ਨੇ, ਉਹਨਾਂ ਨੂੰ ਆਪਾਂ ਸਘੋਸ਼ ਧੁਨੀਆਂ ਕਹਿੰਦੇ ਹਾਂ, ਵੋਇਸਡ ਧੁਨੀਆਂ, ਵੋਇਸਡ ਸਾਊਂਡ ਕਿਹਾ ਜਾਂਦਾ ਹੈ। ਤਾਂ ਇਹਦੇ ਵਿੱਚ ਧੁਨੀ ਪ੍ਰਣਾਲੀ ਦੇ ਵਿੱਚ ਆਪਣੇ ਕੋਲੇ ਜਿਹੜਾ ਇੰਪੋਰਟੈਂਟ ਆਸਪੈਕਟ ਹੈ, ਉਹ ਹੈਗਾ ਨਾਦ ਤੰਤਰੀਆਂ ਦਾ। ਨਾਦ ਤੰਤਰੀਆਂ ਦੇ ਬੇਸ ਤੇ ਆਪਣੇ ਕੋਲੇ ਅੱਗੇ ਦੋ ਤਰ੍ਹਾਂ ਦੀਆਂ ਧੁਨੀਆਂ ਪੈਦਾ ਹੁੰਦੀਆਂ ਨੇ, ਇੱਕ ਅਘੋਸ਼ ਧੁਨੀਆਂ, ਵੋਇਸਲੈਸ ਸਾਊਂਡਸ, ਇੱਕ ਹੈਗੀਆਂ ਨੇ ਸਘੋਸ਼ ਧੁਨੀਆਂ, ਮੀਨਸ ਵੋਇਸਡ ਸਾਊਂਡਸ। ਤਾਂ ਜਦੋਂ ਤਾਂ ਜਿਹੜਾ ਧੁਨੀਆਂ ਦਾ ਉਚਾਰਨ ਹੈ, ਮਤਲਬ ਜਦੋਂ ਤਾਂ ਨਾਦ ਤੰਤਰੀਆਂ ਦੇ ਵਿੱਚੋਂ ਹਵਾ ਬਿਨਾਂ ਰਗੜ ਖਾਏ ਬੇਰੋਕ ਬਾਹਰ ਆਉਂਦੀ ਹੈ ਤੇ ਧੁਨੀਆਂ ਦਾ ਉਚਾਰਨ ਹੁੰਦਾ ਹੈ, ਤਾਂ ਉਹ ਤਾਂ ਅਘੋਸ਼ ਧੁਨੀਆਂ ਹੁੰਦੀਆਂ ਨੇ, ਮਤਲਬ ਜਦੋਂ ਬਿਨਾਂ ਰਗੜ ਖਾਏ ਹਵਾ ਬਾਹਰ ਆਉਂਦੀ ਹੈ। ਪਰ ਜਦੋਂ ਜਿਹੜਾ ਨਾਦ ਤੰਤਰੀਆਂ ਦੇ ਵਿਚਲਾ ਰਾਹ ਥੋੜ੍ਹਾ ਜਿਹਾ ਤੰਗ ਹੋਵੇ ਤੇ ਜਿਹੜੀ ਹਵਾ ਹੈਗੀ ਉਹ ਥੋੜ੍ਹੀ ਜਿਹੀ ਸੰਘਰਸ਼ ਕਰਕੇ ਬਾਹਰ ਆਵੇ, ਥੋੜ੍ਹਾ ਜਿਹਾ ਕੰਪਨ ਕਿਰਿਆ ਪੈਦਾ ਹੁੰਦੀ ਹੈ, ਤਾਂ ਉਦੋਂ ਜਿਹੜੀਆਂ ਧੁਨੀਆਂ ਉਚਾਰੀਆਂ ਜਾਂਦੀਆਂ ਨੇ, ਉਹਨਾਂ ਨੂੰ ਆਪਾਂ ਸਘੋਸ਼ ਧੁਨੀਆਂ ਕਹਿੰਦੇ ਹਾਂ, ਵੋਇਸਡ ਸਾਊਂਡਸ ਕਹਿੰਦੇ ਹਾਂ। ਤਾਂ ਨਾਗ ਤੰਤਰੀਆਂ ਦੇ ਆਧਾਰ ਤੇ ਦੋ ਤਰ੍ਹਾਂ ਦੀਆਂ ਸਾਊਂਡਸ ਨੇ, ਅਘੋਸ਼ ਤੇ ਸਘੋਸ਼। ਅੱਗੇ ਤੀਸਰੀ ਹੈਗੀ ਆਪਣੇ ਕੋਲੇ ਉਚਾਰਨ ਪ੍ਰਣਾਲੀ। ਇਸ ਵਿੱਚ ਮਨੁੱਖੀ ਉਚਾਰਨ ਅੰਗ ਸ਼ਾਮਲ ਹੁੰਦੇ ਹਨ, ਜਿਨ੍ਹਾਂ ਦੁਆਰਾ ਵੱਖ-ਵੱਖ ਧੁਨੀਆਂ ਦਾ ਉਚਾਰਨ ਕੀਤਾ ਜਾਂਦਾ ਹੈ। ਹੁਣ ਉਚਾਰਨ ਪ੍ਰਣਾਲੀ ਦੇ ਵਿੱਚ ਆਪਣੇ ਕੋਲੇ ਮਨੁੱਖੀ ਉਚਾਰਨ ਅੰਗ ਆ ਜਾਂਦੇ ਨੇ, ਜਿਨ੍ਹਾਂ ਦੀ ਸਹਾਇਤਾ ਨਾਲ ਆਪਾਂ ਜਿਹੜਾ ਧੁਨੀਆਂ ਦਾ ਉਚਾਰਨ ਕਰਦੇ ਹਾਂ, ਵੱਖ-ਵੱਖ ਧੁਨੀਆਂ ਦਾ ਉਚਾਰਨ ਕੀਤਾ ਜਾਂਦਾ ਹੈ। ਇਸ ਵਿੱਚ ਕੰਠ ਤੋਂ ਲੈ ਕੇ ਬੁੱਲ੍ਹਾਂ ਤੱਕ ਦੇ ਸਾਰੇ ਅੰਗ ਹੀ ਸਹਾਈ ਹੁੰਦੇ ਹਨ, ਜਿਵੇਂ ਕੰਠ ਮਾਰਗ, ਬੁੱਲ੍ਹ, ਦੰਦ, ਜੀਭ, ਸਖਤ ਅਤੇ ਨਰਮ ਤਾਲੂ, ਕਾਂ, ਇਹ ਸਾਰੀਆਂ ਚੀਜ਼ਾਂ, ਇਹ ਸਾਰੇ ਜਿਹੜੇ ਅੰਗ ਨੇ, ਇਹ ਇਸ ਉਚਾਰਨ ਪ੍ਰਣਾਲੀ ਦੇ ਵਿੱਚ ਸਹਾਈ ਹੁੰਦੇ ਨੇ। ਇਹ ਸਾਰਿਆਂ ਦੇ ਆਪਾਂ ਨਾਮ ਯਾਦ ਰੱਖਣੇ ਨੇ ਜਿਹੜੇ ਕਿ ਇੰਪੋਰਟੈਂਟ ਨੇ, ਕੰਠ ਮਾਰਗ, ਬੁੱਲ੍ਹ, ਦੰਦ, ਜੀਭ, ਆਹ ਸਾਰੇ। ਕੰਠ ਤੋਂ ਲੈ ਕੇ ਬੁੱਲ੍ਹਾਂ ਤੱਕ ਦੇ ਅੰਗਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ, ਚੁਸਤ ਉਚਾਰਕ ਅਤੇ ਸੁਸਤ ਉਚਾਰਕ ਅੰਗ। ਹੁਣ ਜਿਹੜੇ ਅੰਗ ਨੇ, ਉਹਨਾਂ ਨੂੰ ਵੀ ਅੱਗੇ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਹੈਗਾ। ਪਹਿਲਾ ਹੈਗਾ ਆਪਣੇ ਕੋਲੇ ਚੁਸਤ ਉਚਾਰਕ ਅੰਗ ਤੇ ਦੂਸਰੇ ਹੈਗੇ ਨੇ ਸੁਸਤ ਉਚਾਰਕ ਅੰਗ। ਵੈਸੇ ਤਾਂ ਇਹ ਚੀਜ਼ ਆਪਾਂ ਨੂੰ ਨਾਮ ਤੋਂ ਹੀ ਪਤਾ ਲੱਗ ਰਹੀ ਹੈ ਵੀ ਕਿਹੜੇ ਚੁਸਤ ਉਚਾਰਕ ਅੰਗ ਹੋਣਗੇ ਤੇ ਕਿਹੜੇ ਸੁਸਤ ਉਚਾਰਕ ਅੰਗ ਹੋਣਗੇ। ਤਾਂ ਜਿਹੜੇ ਅੰਗ ਆਪਣੀ ਥਾਂ ਤੋਂ ਹਿੱਲ-ਜੁਲ ਸਕਦੇ ਹਨ, ਜਿਹੜੇ ਮਤਲਬ ਚੁਸਤੀ ਦਿਖਾ ਸਕਦੇ ਆ, ਹਨਾ, ਹਿੱਲ-ਜੁਲ ਕਰ ਸਕਦੇ ਆ, ਉਹਨਾਂ ਨੂੰ ਆਪਾਂ ਚੁਸਤ ਉਚਾਰਕ ਅੰਗ ਕਹਿੰਦੇ ਆ। ਜਿਹੜੇ ਆਪਣੇ ਉਤਲੇ ਬੁੱਲ੍ਹ ਨੇ, ਉਹ ਸੁਸਤ ਉਚਾਰਕ ਅੰਗ ਨੇ, ਕਿਉਂਕਿ ਉਹ ਉਚਾਰਨ ਕਰਦੇ ਸਮੇਂ ਘੱਟ ਹਿੱਲ-ਜੁਲ ਕਰਦਾ ਹੈ, ਜਿਹੜਾ ਆਪਣਾ ਉਤਲਾ ਬੁੱਲ੍ਹ ਹੁੰਦਾ। ਹੁਣ ਆਪਾਂ ਦੇਖਦੇ ਹਾਂ ਉਚਾਰਨ ਅੰਗ।
ਇਹ ਜਿਹੜੇ ਉਚਾਰਨ ਅੰਗ ਨੇ, ਇਹਨਾਂ ਨੂੰ ਆਪਾਂ ਹੋਰ ਡਿਟੇਲ ਦੇ ਵਿੱਚ ਐਕਸਪਲੇਨ ਕਰ ਸਕਦੇ ਹਾਂ ਵੀ ਕਿਹੜਾ ਅੰਗ ਕਿਵੇਂ ਕਿਹੜੀ ਧੁਨੀ ਉਚਾਰਦਾ ਹੈ। ਜਿਵੇਂ ਹੋਂਠ, ਦੰਦ, ਦੰਦ ਪਠਾਰ। ਦੰਦ ਪਠਾਰ ਹੁੰਦਾ ਜਿਹੜਾ ਦੰਦਾਂ ਦੇ ਪਿਛਲਾ ਪਾਸਾ ਹੁੰਦਾ, ਸਖਤ ਤਾਲੂ, ਕੋਮਲ ਤਾਲੂ ਅਤੇ ਕਾਕਲ, ਜੀਭ। ਇਹ ਜਿਹੜੇ ਅੰਗ ਧੁਨੀਆਂ ਦੇ ਉਚਾਰਨ ਕਰਨ ਵਿੱਚ ਸਹਾਈ ਹੁੰਦੇ ਹਨ, ਉਹਨਾਂ ਨੂੰ ਉਚਾਰਨ ਅੰਗ ਕਿਹਾ ਜਾਂਦਾ ਹੈ। ਮਤਲਬ ਜਿਹੜੇ ਵੀ ਆਪਣੇ ਸਰੀਰਕ ਅੰਗ ਨੇ, ਜਿਨ੍ਹਾਂ ਦੇ ਆਪਾਂ ਉਚਾਰਨ ਪ੍ਰਕਿਰਿਆ ਦੇ ਵਿੱਚ ਸਹਾਈ ਹੁੰਦੇ ਨੇ ਜਾਂ ਜਿਨ੍ਹਾਂ ਦੀ ਆਪਾਂ ਵਰਤੋਂ ਉਚਾਰਨ ਕਰਦੇ ਸਮੇਂ ਹੋਏ ਕਰਦੇ ਹਾਂ, ਤਾਂ ਉਹਨਾਂ ਨੂੰ ਕੀ ਹੈ, ਆਪਾਂ ਉਚਾਰਨ ਅੰਗ ਕਹਿੰਦੇ ਹਾਂ। ਉਚਾਰਨ ਦ੍ਰਿਸ਼ਟੀ ਤੋਂ ਜੀਭ ਦੁਆਰਾ ਉਚਰਿਤ ਧੁਨੀਆਂ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ। ਮਤਲਬ ਜੇ ਆਪਾਂ ਉਚਾਰਨ ਦੀ ਦ੍ਰਿਸ਼ਟੀ ਤੋਂ ਦੇਖੀਏ ਤਾਂ ਜਦੋਂ ਜੀਭ ਦੁਆਰਾ ਜਿਹੜੀਆਂ ਧੁਨੀਆਂ ਉਚਾਰੀਆਂ ਜਾਂਦੀਆਂ ਨੇ, ਉਹਨਾਂ ਨੂੰ ਅੱਗੇ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ। ਪਹਿਲਾ ਹੈਗਾ ਦੰਤੀ ਅਤੇ ਦੰਦ ਪਠਾਰੀ ਅੰਗ ਸਹਾਈ ਹੁੰਦੇ ਹਨ, ਜਦੋਂ ਜੀਭ ਦੇ ਅਗਲੇ ਹਿੱਸੇ ਦੁਆਰਾ ਉਚਾਰਨ ਕੀਤਾ ਜਾਂਦਾ ਹੈ, ਜਿਵੇਂ ਥੱਥਾ, ਤੱਤਾ, ਦੱਦਾ। ਦੂਜਾ ਹੈਗਾ ਜਦੋਂ ਵਿਚਕਾਰਲੇ ਹਿੱਸੇ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਤੀਸਰਾ ਹੈਗਾ ਕੰਠੀ ਜਾਂ ਕੋਮਲ ਤਾਲਵੀ ਉਚਾਰਨ ਅੰਗ ਜਦੋਂ ਸਹਾਈ ਹੁੰਦੇ ਹਨ, ਤਾਂ ਜਿਹੜੇ ਜੀਭ ਦਾ ਪਿਛਲਾ ਪਾਸਾ ਹੈ, ਉਹਦੇ ਰਾਹੀਂ ਉਚਾਰਨ ਹੁੰਦਾ ਹੈ। ਤਾਂ ਇਹ ਤਿੰਨ ਤਰ੍ਹਾਂ ਦੇ ਜੀਭ ਦੇ ਰਾਹੀਂ ਉਚਾਰੀਆਂ ਜਾਂਦੀਆਂ ਨੇ ਧੁਨੀਆਂ ਇਸ ਪ੍ਰਕਾਰ ਨੇ। ਤਾਂ ਅੱਜ ਦੀ ਵੀਡੀਓ ਲਈ ਤਾਂ ਆਪਣਾ ਇੰਨਾ ਕੁ ਸੀਗਾ, ਥੋੜ੍ਹਾ ਜਿਹਾ ਟੌਪਿਕ ਹੀ ਸੀ। ਆਪਾਂ ਪਹਿਲਾਂ ਤਾਂ ਆਪਾਂ ਸਾਹ ਪ੍ਰਣਾਲੀ ਬਾਰੇ ਦੇਖਿਆ ਹੈਗਾ। ਇਹਦੇ ਵਿੱਚ ਆਪਣੇ ਕੋਲੇ ਅੰਦਰਵਰਤੀ ਅਤੇ ਬਾਹਰਵਰਤੀ ਪੌਣ ਧਾਰਾ ਵਿਧੀ, ਦੋ ਤਰ੍ਹਾਂ ਦੀਆਂ ਪੌਣ ਧਾਰਾ ਵਿਧੀਆਂ ਹੁੰਦੀਆਂ ਨੇ, ਜਾਂ ਇਹਨੂੰ ਆਪਾਂ ਪੌਣ ਧਾਰਾ ਵਿਧੀ ਕਹਿੰਦੇ ਹਾਂ ਜਾਂ ਸਾਹ ਪ੍ਰਣਾਲੀ ਹੋ ਗਿਆ। ਤਾਂ ਜਿਹੜੀਆਂ ਮੋਸਟਲੀ ਆਪਣੀਆਂ ਭਾਸ਼ਾਵਾਂ ਹੁੰਦੀਆਂ ਨੇ, ਜਿਹੜਾ ਉਹਨਾਂ ਦਾ ਉਚਾਰਨ ਹੁੰਦਾ ਉਹ ਫੇਫੜਿਆਂ ਦੇ ਵਿੱਚੋਂ ਹਵਾ ਬਾਹਰ ਆਉਂਦੀ ਹੈ ਅਤੇ ਫਿਰ ਧੁਨੀਆਂ ਦਾ ਆਪਾਂ ਉਚਾਰਨ ਕਰਦੇ ਹਾਂ, ਤਾਂ ਉਹ ਬਾਹਰਵਰਤੀ ਪੌਣ ਧਾਰਾ ਵਿਧੀਆਂ ਹੀ ਹੁੰਦੀਆਂ ਹਨ। ਅੱਗੇ ਹੈਗੀ ਆਪਣੇ ਕੋਲੇ ਧੁਨੀ ਪ੍ਰਣਾਲੀ। ਇਹਦੇ ਵਿੱਚ ਆਪਾਂ ਇੰਪੋਰਟੈਂਟ ਚੀਜ਼ ਦੇਖੀਏ ਤਾਂ ਨਾਦ ਤੰਤਰੀਆਂ ਦੇ ਆਧਾਰ 'ਤੇ ਆਪਣੇ ਕੋਲੇ ਅੱਗੇ ਦੋ ਤਰ੍ਹਾਂ ਦੀਆਂ ਧੁਨੀਆਂ ਹੁੰਦੀਆਂ ਨੇ, ਅਘੋਸ਼ ਧੁਨੀਆਂ ਅਤੇ ਸਘੋਸ਼ ਧੁਨੀਆਂ। ਇਹਨਾਂ ਦੇ ਵਿੱਚ ਹੁੰਦਾ ਮਤਲਬ ਜਿਹਦੇ 'ਚ ਤਾਂ ਹਵਾ ਬੇਰੋਕ ਬਾਹਰ ਆਉਂਦੀ ਹੈ, ਉਹ ਅਘੋਸ਼ ਧੁਨੀਆਂ ਹੁੰਦੀਆਂ ਨੇ। ਜਿਹਦੇ 'ਚ ਥੋੜ੍ਹੀ ਜਿਹੀ ਹਵਾ ਸੰਘਰਸ਼ ਕਰਦੇ ਹੋਏ ਬਾਹਰ ਆਉਂਦੀ ਹੈ ਫੇਫੜਿਆਂ ਦੇ ਵਿੱਚੋਂ, ਤਾਂ ਉਹ ਸਘੋਸ਼ ਧੁਨੀਆਂ ਹੁੰਦੀਆਂ ਨੇ। ਇਸ ਤੋਂ ਬਾਅਦ 'ਚੋਂ ਆਪਾਂ ਉਚਾਰਨ ਪ੍ਰਣਾਲੀ ਬਾਰੇ ਪੜ੍ਹਿਆ ਵੀ ਕਿਹੜੇ ਕਿਹੜੇ ਅੰਗ ਇਹਦੇ ਵਿੱਚ ਸਹਾਈ ਹੁੰਦੇ ਨੇ। ਇਹਦੇ ਵਿੱਚ ਆਲਮੋਸਟ ਸਾਰੇ ਅੰਗ ਹੀ ਆ ਜਾਂਦੇ ਨੇ, ਕੰਠ ਤੋਂ ਲੈ ਕੇ ਬੁੱਲ੍ਹਾਂ ਤੱਕ ਦੇ ਜਿਹੜੇ ਸਾਰੇ ਅੰਗ ਨੇ ਉਹ ਸਹਾਈ ਹੁੰਦੇ ਨੇ ਉਚਾਰਨ ਪ੍ਰਣਾਲੀ ਦੇ ਵਿੱਚ। ਇਹਦੇ ਵਿੱਚ ਆਪਾਂ ਉਚਾਰਨ ਅੰਗਾਂ ਦੀ ਗੱਲ ਕਰਦੇ ਹਾਂ ਵੀ ਆਪਣੇ ਦੋ ਤਰ੍ਹਾਂ ਦੇ ਉਚਾਰਨ ਅੰਗ ਹੁੰਦੇ ਨੇ, ਇੱਕ ਤਾਂ ਚੁਸਤ ਉਚਾਰਕ ਅੰਗ, ਇੱਕ ਸੁਸਤ ਉਚਾਰਕ ਅੰਗ। ਇਹ ਵੀ ਆਪਾਂ ਨੂੰ ਨਾਮ ਤੋਂ ਹੀ ਪਤਾ ਲੱਗਦਾ। ਅੱਗੇ ਆਪਾਂ ਥੋੜ੍ਹਾ ਜਿਹਾ ਉਚਾਰਨ ਅੰਗਾਂ ਬਾਰੇ ਦੇਖਿਆ, ਇਹਨਾਂ ਨੂੰ ਆਪਾਂ ਹੋਰ ਡਿਟੇਲ ਦੇ ਵਿੱਚ ਵੀ ਦੱਸ ਸਕਦੇ ਆਂਗੇ ਵੀ ਕਿਹੜਾ ਅੰਗ ਕਿਵੇਂ ਕਿਵੇਂ ਕਿਹੜੀਆਂ ਧੁਨੀਆਂ ਦਾ ਉਚਾਰਨ ਕਰਦਾ ਹੈ। ਤਾਂ ਇਹ ਸੀ ਆਪਣਾ।
ਆਪਾਂ ਦੋ ਵੀਡੀਓਜ਼ ਦੇ ਵਿੱਚ ਧੁਨੀ ਅਤੇ ਧੁਨੀ ਵਿਗਿਆਨ ਬਾਰੇ ਕਵਰ ਕੀਤੀਆਂ ਨੇ ਸਾਰੀਆਂ ਚੀਜ਼ਾਂ। ਇਸ ਤੋਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਧੁਨੀਆਂ ਦਾ ਵਰਗੀਕਰਨ ਕਰਾਂਗੇ, ਖੰਡੀ ਧੁਨੀਆਂ, ਅਖੰਡੀ ਧੁਨੀਆਂ, ਇਹ ਸਾਰੀਆਂ ਧੁਨੀਆਂ ਬਾਰੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਪੜਾਂਗੇ। ਤਾਂ I hope ਤੁਹਾਨੂੰ ਅੱਜ ਦਾ ਵੀ ਸਮਝ ਆ ਗਿਆ ਹੋਵੇਗਾ ਤੇ ਜਿਹੜਾ ਆਪਾਂ ਪਹਿਲਾਂ ਵਾਲਾ ਪਾਰਟ ਬਣਾਇਆ ਸੀ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਊਗਾ। ਤੇ ਜੇ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।